ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸ਼ਾਈਨ ਹੋਮ ਤੇ। ਸੋ ਅੱਜ ਮੈਂ ਤੁਹਾਡੇ ਲਈ ਜੋ ਵੀਡੀਓ ਲੈ ਕੇ ਆਈ ਹਾਂ, ਉਹਦੇ ਵਿੱਚ ਮੈਂ ਤੁਹਾਨੂੰ ਵਾਸ਼ਿੰਗ ਮਸ਼ੀਨ ਕਿਵੇਂ ਸਾਫ਼ ਕਰਨੀ ਹੈ ਉਹ ਦੱਸਣ ਜਾ ਰਹੀ ਹਾਂ। ਸੋ ਸਭ ਤੋਂ ਪਹਿਲਾਂ ਤਾਂ ਜੋ ਮਸ਼ੀਨ ਦੇ ਵਿੱਚ ਆ ਜਿਸ ਵਿੱਚ ਗੰਦਗੀ ਬਹੁਤ ਜ਼ਿਆਦਾ ਭਰੀ ਹੁੰਦੀ ਹੈ, ਉਸ ਨੂੰ ਆਪਾਂ ਸਭ ਤੋਂ ਪਹਿਲਾਂ ਕੱਢਣਾ ਹੈ। ਸੋ ਆਪਾਂ ਤੁਹਾਡੇ ਸਾਹਮਣੇ ਦੇਖੋ, ਕੋਈ ਕੁਛ ਲੰਬੀ ਚੀਜ਼ ਲਓ, ਤਿੱਖੀ ਨਾ ਹੋਵੇ ਜ਼ਿਆਦਾ, ਜਿਵੇਂ ਕਿ ਮੈਂ ਆਹ ਪੇਚਕਸ ਲਿਆ ਹੈ, ਉਸ ਦੇ ਨਾਲ ਉਸਨੂੰ ਕੱਢ ਦਿੱਤਾ ਹੈ। ਸੋ ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਵੇਂ ਕਿੰਨੀ ਜ਼ਿਆਦਾ ਗੰਦਗੀ ਭਰੀ ਹੋਈ ਹੈ। ਸੋ ਇਹਦੇ ਲਈ ਆਪਾਂ ਇੱਕ ਬਾਉਲ ਦੇ ਵਿੱਚ ਕੀ ਪਾਉਣਾ ਹੈ? ਹਾਰਪਿਕ ਪਾਉਣੀ ਹੈ। ਸੋ ਉਸ ਦੇ ਵਿੱਚ ਹਾਰਪਿਕ ਪਾ ਕੇ ਮੈਂ ਥੋੜ੍ਹੀ ਜਿਹੀ ਸਰਫ ਪਾਉਂਗੀ, ਮਤਲਬ ਕਿ ਇੱਕ ਦੋ ਚਮਚ ਤੁਸੀਂ ਸਰਫ ਦੇ ਅਕੋਰਡਿੰਗ, ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ। ਸੋ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਸ ਤਰ੍ਹਾਂ ਤੁਸੀਂ ਮਿਕਸ ਕਰਕੇ ਉਹ ਇਸ ਦਾ ਮਿਕਸਚਰ ਤਿਆਰ ਹੋ ਜਾਵੇਗਾ। ਸੋ ਇਸ ਤਰ੍ਹਾਂ ਤੁਸੀਂ ਜੋ ਰੰਗ ਕਲਰ ਕਰਨ ਵਾਲਾ ਆਪਣਾ ਬਰੱਸ਼ ਹੁੰਦਾ ਹੈ, ਕਿਉਂਕਿ ਇਹ ਬਹੁਤ ਹੀ ਇੰਪੋਰਟੈਂਟ ਹੈ, ਇਹ ਤੁਸੀਂ ਆਪਣੇ ਕੋਲ ਹੀ ਰੱਖਣਾ। ਇਸ ਦੀ ਸਹਾਇਤਾ ਦੇ ਨਾਲ ਤੁਸੀਂ ਆਪਣੇ ਪੂਰੀ ਮਸ਼ੀਨ ਦੇ ਵਿੱਚ ਲਗਾ ਲੈਣਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਾਰਪਿਕ ਆਪਣੇ ਬਹੁਤ ਜ਼ਿਆਦਾ ਸਟਰੋਂਗ ਹੁੰਦਾ, ਤੁਸੀਂ ਆਪਣੇ ਹੱਥਾਂ 'ਤੇ ਗਲਵਸ ਵੀ ਪਾ ਸਕਦੇ ਹੋ, ਠੀਕ ਹੈ। ਸੋ ਜੇ ਤੁਹਾਨੂੰ ਨਹੀਂ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਬਿਨਾਂ ਗਲਵਸ ਤੋਂ ਵੀ ਕਰ ਸਕਦੇ, ਜਿਵੇਂ ਕਿ ਮੈਂ ਕੋਈ ਵੀ ਨਹੀਂ ਪਾਏ ਹੋਏ। ਸੋ ਦੇਖੋ ਕਿ ਇਨ ਬ੍ਰਸ਼ ਨੇ ਚੰਗੀ ਤਰ੍ਹਾਂ ਇੱਕ ਬਰੀਕੀ ਦੇ ਨਾਲ ਸਫਾਈ ਕਰਨੀ ਹੈ, ਤੁਸੀਂ ਕੱਪੜਾ ਨਹੀਂ ਲੈਣਾ। ਆ ਦੇਖੋ, ਜਿਵੇਂ ਕਿ ਮੈਂ ਇੱਕ ਬਰੀਕ ਬੁਰਸ਼ ਲਿਆ ਹੋਇਆ ਹੈ, ਸੋ ਇਸ ਨੂੰ ਅੰਦਰ ਤੱਕ ਇਹ ਸਫਾਈ ਕਰੇਗਾ। ਸੋ ਇਸ ਤੋਂ ਬਾਅਦ ਪੂਰੀ ਮਸ਼ੀਨ 'ਤੇ ਆਪਾਂ ਲਗਾ ਲਗਾਈ ਜਾਣਾ ਹੈ। ਸੋ ਜੋ ਵੀ ਜੋ ਜ਼ਿਆਦਾ ਗੰਦੇ ਦਾਗ ਹੁੰਦੇ ਜੋ ਕਿ ਬਹੁਤ ਹੀ ਪੱਕੇ ਹੁੰਦੇ ਹੈ, ਉਹ ਤੁਸੀਂ ਇਹ ਨਹੀਂ ਕਿ ਤੁਸੀਂ ਕਿਸੇ ਚੀਜ਼ ਨਾਲ ਉਸਨੂੰ ਰਗੜਨਾ ਹੈ, ਰਗੜਨਾ ਨਹੀਂ ਹੈ। ਆਪਾਂ ਸਿਰਫ ਇਸ ਹੀ ਬਰੱਸ਼, ਛੋਟੇ ਬਰੱਸ਼ ਜਾਂ ਆਪਣੇ ਰੰਗ ਕਰਨ ਵਾਲੇ ਬਰੱਸ਼ ਦੇ ਨਾਲ ਅਪਲਾਈ ਕਰਨਾ ਹੈ ਪੂਰੀ ਮਸ਼ੀਨ 'ਤੇ, ਠੀਕ ਹੈ। ਤੁਸੀਂ ਜਿਵੇਂ ਕਿ ਦੇਖ ਰਹੇ ਹੋ ਕਿ ਮੇਰੀ ਮਸ਼ੀਨ ਦੇ ਉੱਪਰ ਹਰਿਆਲੀ ਜੋ ਕਿ ਆ ਉੱਪਰ ਢੱਕਣ ਹੈ, ਇਸ 'ਤੇ ਬਹੁਤ ਜ਼ਿਆਦਾ ਹਰਿਆਲੀ ਆਈ ਹੋਈ ਸੀ, ਉਹ ਜੋ ਕਿ ਇਸ ਬਰੱਸ਼ ਦੀ ਸਹਾਇਤਾ ਦੇ ਨਾਲ ਸਾਰੀ ਹੀ ਲੱਥ ਰਹੀ ਹੈ। ਸੋ ਅੰਦਰੋਂ ਵੀ ਆਪਾਂ ਚੰਗੀ ਤਰ੍ਹਾਂ ਕਵਰ ਕਰ ਲੈਣਾ ਹੈ, ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਇਸ ਦੇ ਉੱਪਰਲੇ ਪਾਸੇ ਵੀ ਆਪਾਂ ਕਿਤੇ ਵੀ ਕੋਈ ਵੀ ਗੰਦਗੀ ਨਹੀਂ ਆਉਣ ਦੇਣੀ। ਸੋ ਇੱਕ ਤਾਂ ਇੱਕ ਰਿਕੁਐਸਟ ਹੈ ਕਿ ਆਪਣੀ ਮਸ਼ੀਨ ਨੂੰ ਤੁਸੀਂ ਢੱਕ ਕੇ ਰੱਖਿਆ ਕਰੋ, ਮਸ਼ੀਨ ਦਾ ਕਵਰ ਲਿਆ ਕੇ ਰੱਖਿਆ ਕਰੋ, ਤਾਂ ਕਿ ਤੁਹਾਡੀ ਮਸ਼ੀਨ ਗੰਦੀ ਘੱਟ ਹੋਵੇ। ਸੋ ਮੈਂ ਤਾਂ ਇਹ ਅੱਗੇ ਤੋਂ ਧਿਆਨ ਰੱਖਾਂਗੀ। ਸੋ ਮੈਂ ਹੁਣ ਬਾਹਰਲੇ ਸਾਈਡ 'ਤੇ ਵੀ ਇਹ ਅਪਲਾਈ ਕਰਨ ਲੱਗੀ ਹਾਂ, ਪੂਰਾ ਚੰਗੀ ਤਰ੍ਹਾਂ ਅਪਲਾਈ ਕਰ ਦੇਣ ਲੱਗੀ ਹਾਂ। ਸੋ ਇਸ ਨੂੰ ਸਾਰੇ ਪਾਸੇ ਬਰੱਸ਼ ਦੀ ਸਹਾਇਤਾ, ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਮਿਕਸਚਰ ਘੱਟ ਗਿਆ, ਸੋ ਉਵੇਂ ਹੀ ਤੁਸੀਂ ਹਾਰਪਿਕ ਪਾ ਕੇ ਆਪਣੇ ਹਿਸਾਬ ਦੇ ਨਾਲ ਕਿੰਨਾ ਕੁ ਤੁਹਾਨੂੰ ਲੱਗਣਾ, ਵਿੱਚ ਉਸੇ ਸਰਫ ਪਾ ਦੇਣੀ ਹੈ, ਠੀਕ ਹੈ। ਇਵੇਂ ਹੀ ਬਰੱਸ਼ ਦੇ ਨਾਲ ਸਾਰੇ ਪਾਸੇ ਅਪਲਾਈ ਕਰਨਾ ਹੈ। ਸੋ ਇਸ ਨੂੰ ਤੁਸੀਂ ਥੋੜ੍ਹਾ ਟਾਈਮ ਲੱਗਾ ਰਹਿਣ ਦੇਣਾ ਹੈ, ਦਸ ਤੋਂ ਪੰਦਰਾਂ ਮਿੰਟ ਲੱਗਾ ਰਹਿਣ ਦਿੱਤਾ, ਫਿਰ ਇਸ ਦੀ ਸਾਰੀ ਮੈਲ ਉਗਲ ਜਾਏਗੀ। ਸੋ ਹੁਣ ਮੈਂ ਇਸ ਨੂੰ ਧੋ ਦਿੱਤਾ ਹੈ। ਇਸ ਨੂੰ ਦਸ ਪੰਦਰਾਂ ਮਿੰਟ ਮੈਂ ਲੱਗਾ ਰਹਿਣ ਦਿੱਤਾ ਸੀ। ਤੁਸੀਂ ਸਾਹਮਣੇ ਦੇਖ ਰਹੇ ਹੋ ਕਿਵੇਂ ਇਹ ਸਾਰੀ ਸਾਫ਼ ਹੋ ਰਹੀ ਹੈ। ਇਸ ਦੇ ਅੰਦਰ ਜੋ ਕਿ ਉਹ ਢੱਕਣ ਦੇ ਅੰਦਰ ਜਿਸ ਆਪਾਂ ਆਪਣੇ ਕੱਪੜਿਆਂ ਨੂੰ ਸੁਕਾਉਂਦੇ ਹਾਂ, ਉਹ ਵੀ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਉਸ ਦੇ ਵਿੱਚ ਵੀ ਹਰਿਆਲੀ ਬਹੁਤ ਜ਼ਿਆਦਾ ਸੀ। ਸੋ ਇਸੇ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਆਪ ਹੀ ਘਰੇ ਬੈਠ ਕੇ ਆਪਣੀ ਮਸ਼ੀਨ ਸਾਫ਼ ਕਰ ਸਕਦੇ ਹੋ। ਸੋ ਜੋ ਮੈਂ ਉਹ ਵਿੱਚੋਂ ਨਿਕਲੇ ਹੋਏ ਸੀਗੇ, ਉਹ ਉਹਨਾਂ ਵਿੱਚ ਵੀ ਮੈਂ ਫਿੱਟ ਕਰ ਦਿੱਤੇ। ਤੁਸੀਂ ਇਹ ਘਰੇ ਆਰਾਮ ਨਾਲ ਕਰ ਸਕਦੇ, ਕਿਸੇ ਵੀ ਕੋਈ ਵੀ ਮਕੈਨਿਕ ਦੀ ਲੋੜ ਨਹੀਂ ਹੈ। ਸੋ ਮੇਰੀ ਜੇਕਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਜਲਦ ਹੀ। ਧੰਨਵਾਦ।